ਕੈਨੇਡਾ ਦੇ ਵਿੱਚ extortion ਦੇ ਵੱਧਦੇ ਮਾਮਲਿਆਂ ਨੂੰ ਰੋਕਣ ਦੇ ਲਈ ਬ੍ਰਿਟਿਸ਼ ਕੋਲੰਬੀਆ ਸਰਕਾਰ ਨੇ ਹੁਣ ਇੱਕ ਵੱਡਾ ਫੈਸਲਾ ਲੈਂਦੇ ਹੋਏ ਟਾਸਕ ਫੋਰਸ ਦਾ ਗਠਨ ਕੀਤਾ ਹੈ, ਜਿਸ ਦੇ ਵਿੱਚ ਪੁਲਿਸ ਏਜੰਸੀਆਂ ਤੋਂ ਇਲਾਵਾ ਫੈਡਰਲ ਏਜੰਸੀਆਂ ਦੇ ਅਧਿਕਾਰੀ ਵੀ ਸ਼ਾਮਿਲ ਹੋਣਗੇ ਤੇ ਕੈਨੇਡਾ ਦੇ ਵਿੱਚ ਪੈਰ ਪਸਾਰ ਚੁੱਕੇ ਅਪਰਾਧੀ ਗੈਂਗਸ ਨੂੰ ਨੱਥ ਪਾਉਣਗੇ। ਇਸ ਐਲਾਨ ਨੇ ਜੇਕਰ ਕਿਸੇ ਨੂੰ ਸਭ ਤੋਂ ਵੱਧ ਰਾਹਤ ਦਿੱਤੀ ਹੈ ਤਾਂ ਉਹ ਹੈ ਪੰਜਾਬੀ ਭਾਈਚਾਰਾ, ਜੋ ਇਹਨਾਂ ਗੈਂਗਸ ਦੀਆਂ ਧਮਕੀਆਂ ਦਾ ਲਗਾਤਾਰ ਸ਼ਿਕਾਰ ਬਣਦਾ ਆ ਰਿਹਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. British Columbia ਸਰਕਾਰ ਨੇ ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਨੂੰ ਸ਼ਾਮਿਲ ਕਰਦੇ ਹੋਏ ਇੱਕ ਨਵੀਂ ਟਾਸਕ ਫੋਰਸ ਨੂੰ ਲਾਂਚ ਕੀਤਾ ਹੈ। ਇਹ ਟਾਸਕ ਫੋਰਸ ਵਿਸ਼ੇਸ਼ ਤੌਰ ਤੇ ਸਾਊਥ ਏਸ਼ੀਅਨ ਕਮਿਊਨਿਟੀਜ਼ ਨੂੰ ਨਿਸ਼ਾਨਾ ਬਣਾਉਣ ਵਾਲੀਆਂ ਲੁੱਟਮਾਰ ਦੀਆਂ ਤੇ ਹਿੰਸਕ ਅਪਰਾਧਾਂ ਨੂੰ ਰੋਕਣ ਦੇ ਲਈ ਬਣਾਈ ਗਈ ਹੈ। ਪਬਲਿਕ ਸੇਫਟੀ ਮੰਤਰੀ ਨੀਨਾ ਕ੍ਰੀਏਗਰ ਦੇ ਮੁਤਾਬਿਕ ਇਹ ਕਾਰਵਾਈ ਕਮਿਊਨਿਟੀ ਦੇ ਵਿੱਚ ਫੈਲੇ ਡਰ ਅਤੇ ਨਿਰਾਸ਼ਾ ਨੂੰ ਦੂਰ ਕਰਨ ਦੇ ਲਈ ਜ਼ਰੂਰੀ ਹੈ। ਇਸ ਦੇ ਨਾਲ ਕੈਨੇਡਾ ਦੇ ਵਿੱਚ ਲੁੱਟਮਾਰ ਦੀਆਂ ਘਟਨਾਵਾਂ ਨੂੰ ਕੰਟਰੋਲ ਕਰਨ ਦੇ ਵਿੱਚ ਮਦਦ ਮਿਲੇਗੀ, ਜੋ ਭਾਰਤੀ ਗੈਂਗਸ ਦੇ ਨਾਲ ਜੁੜੀਆਂ ਹੋਈਆਂ ਨੇ। BC RCMP ਨੂੰ ਲੀਡ ਕਰਦੇ ਹੋਏ ਇਹ ਟਾਸਕ ਫੋਰਸ 40 ਮੈਂਬਰਾਂ ਦੇ ਨਾਲ ਬਣੀ ਹੈ, ਜੋ ਵੱਖ-ਵੱਖ ਪੁਲਿਸ ਏਜੰਸੀਆਂ ਤੋਂ ਲਏ ਗਏ ਨੇ। ਇਹ ਟਾਸਕ ਫੋਰਸ ਪਹਿਲਾਂ ਚੱਲ ਰਹੀਆਂ ਜੁਆਇੰਟ ਫੋਰਸ ਆਪਰੇਸ਼ਨਸ ਨੂੰ ਹੋਰ ਮਜ਼ਬੂਤ ਕਰੇਗੀ ਅਤੇ ਪੂਰੇ ਸੂਬੇ ਦੇ ਵਿੱਚ ਅਪਰਾਧ ਦੀਆਂ ਘਟਨਾਵਾਂ ਦੇ ਨਾਲ ਜੁੜੀਆਂ ਗੈਂਗਸ ਗਤੀਵਿਧੀਆਂ ਨੂੰ ਨਿਸ਼ਾਨਾ ਬਣਾਏਗੀ। ਸਟੈਟਿਸਟਿਕ ਕੈਨੇਡਾ ਦੇ ਮੁਤਾਬਿਕ 2021 ਤੋਂ 2023 ਤੱਕ ਬ੍ਰਿਟਿਸ਼ ਕੋਲੰਬੀਆ ਵਿੱਚ ਲੁੱਟਮਾਰ ਦੇ ਮਾਮਲੇ 23% ਤੱਕ ਵਧੇ। ਸਿਰਫ ਸਰੀ ਦੇ ਵਿੱਚ ਹੀ ਇਸ ਸਾਲ 45 ਲੁੱਟਮਾਰ ਦੀਆਂ ਰਿਪੋਰਟਸ ਦਰਜ ਹੋਈਆਂ, ਜਿਨ੍ਹਾਂ ਦੇ ਵਿੱਚੋਂ 27 ਦੇ ਵਿੱਚ ਫਾਇਰਿੰਗ ਦੀ ਘਟਨਾ ਜੁੜੀ ਹੋਈ ਹੈ। ਇਹ ਮਾਮਲੇ ਅਕਸਰ ਘਰਾਂ ਅਤੇ ਹੋਰ ਵਪਾਰਕ ਥਾਵਾਂ ਨੂੰ ਨਿਸ਼ਾਨਾ ਬਣਾਉਂਦੇ ਨੇ, ਜਿਸ ਦੇ ਨਾਲ ਕਮਿਊਨਿਟੀ ਦੇ ਵਿੱਚ ਡਰ ਪੈਦਾ ਹੁੰਦਾ ਹੈ। ਲੁੱਟਮਾਰ ਨੂੰ ਅਕਸਰ ਫੈਮਿਲੀ ਮੈਂਬਰ ਜਾਂ ਫਿਰ ਅੰਤਰਰਾਸ਼ਟਰੀ ਗੈਂਗਸ ਦੇ ਵੱਲੋਂ ਕੀਤਾ ਜਾਂਦਾ ਹੈ। ਕੈਨੇਡਾ ਦੇ ਵਿੱਚ ਵੱਧ ਰਹੇ ਅਪਰਾਧਿਕ ਗ੍ਰਾਫ ਦੇ ਪਿੱਛੇ ਭਾਰਤ ਦੇ ਨਾਲ ਜੁੜੇ ਅੰਤਰਰਾਸ਼ਟਰੀ ਗੈਂਗਸ ਦਾ ਨਾਮ ਵੀ ਸਾਹਮਣੇ ਆ ਰਿਹਾ ਹੈ, ਜਿਸ ਦੇ ਵਿੱਚ Lawrence Bishnoi gang ਦਾ ਨਾਮ ਸਭ ਤੋਂ ਉੱਪਰ ਹੈ। ਇਸ ਗੈਂਗ ਨੂੰ ਅੱਤਵਾਦੀ ਸੰਗਠਨ ਐਲਾਨਣ ਦੇ ਲਈ ਬ੍ਰਿਟਿਸ਼ ਕੋਲੰਬੀਆ ਪ੍ਰੀਮੀਅਰ ਡੇਵਿਡ ਏਬੀ ਨੇ ਅਤੇ ਹੋਰ ਆਗੂਆਂ ਨੇ ਵੀ ਅੱਗੇ ਆ ਕੇ ਅਪੀਲ ਕੀਤੀ ਹੈ। ਪਿਛਲੇ ਸਾਲਾਂ ਦੇ ਵਿੱਚ ਐਲਬਰਟਾ ਅਤੇ ਓਨਟਾਰੀਓ ਦੇ ਵਿੱਚ ਅਪਰਾਧਿਕ ਮਾਮਲਿਆਂ ਨੇ ਪੰਜਾਬੀ ਭਾਈਚਾਰੇ ਨੂੰ ਸਭ ਤੋਂ ਜ਼ਿਆਦਾ ਪ੍ਰਭਾਵਿਤ ਕੀਤਾ। ਇਸ ਟਾਸਕ ਫੋਰਸ ਦੇ ਵਿੱਚ ਵੱਖ-ਵੱਖ ਏਜੰਸੀਆਂ ਤੋਂ ਰਿਸੋਰਸਸ, ਇੰਟੈਲੀਜੈਂਸ ਤੇ ਟੈਕਟੀਕਲ ਹੁਨਰ ਇੱਕ ਥਾਂ ਤੇ ਇਕੱਠਾ ਕਰਨ ਦੇ ਲਈ ਕੋਸ਼ਿਸ਼ ਕੀਤੀ ਗਈ ਹੈ, ਤਾਂ ਜੋ ਅਪਰਾਧ ਦੇ ਨਾਲ ਨਜਿੱਠਿਆ ਜਾ ਸਕੇ ਅਤੇ ਕਮਿਊਨਿਟੀ ਦੇ ਵਿੱਚ ਹਿੰਸਾ, ਡਰ ਤੇ ਧਮਕੀਆਂ ਤੋਂ ਉਹਨਾਂ ਨੂੰ ਬਚਾਇਆ ਜਾ ਸਕੇ। ਨਵੀਆਂ ਨੀਤੀਆਂ ਵਿੱਚ ਇੰਟੈਲੀਜੈਂਸ ਸਹਿਯੋਗ ਨੂੰ ਵਧਾਉਣਾ ਅਤੇ ਜੁਆਇੰਟ ਆਪਰੇਸ਼ਨਸ ਨੂੰ ਕੋਆਰਡੀਨੇਟ ਕਰਨਾ, ਕ੍ਰਾਈਮ ਸਟਾਪਰਸ ਦੇ ਨਾਲ ਮਿਲ ਕੇ ਜਨਤਾ ਨੂੰ ਰਿਪੋਰਟਿੰਗ ਕਰਨ ਦੇ ਵਿੱਚ ਮਦਦ ਕਰਨਾ ਅਤੇ ਇਸ ਤੋਂ ਇਲਾਵਾ ਅੰਤਰਰਾਸ਼ਟਰੀ ਗੈਂਗਸ ਦੇ ਨਾਲ ਜੁੜੇ ਮਾਮਲਿਆਂ ਦੇ ਲਈ ਫੈਡਰਲ ਤੇ ਸੂਬਿਆਂ ਦੇ ਵਿਚਕਾਰ ਸਹਿਯੋਗ ਨੂੰ ਵਧਾਉਣਾ ਸ਼ਾਮਿਲ ਹੈ। ਸਰੀ ਸ਼ਹਿਰ ਦੇ ਵਿੱਚ ਹੀ ਕਰੀਬ 2.5 ਲੱਖ ਡਾਲਰ ਦਾ ਰਿਵਾਰਡ ਫੰਡ ਵੀ ਐਲਾਨਿਆ ਗਿਆ ਹੈ, ਜੋ ਲੁੱਟਮਾਰ ਦੇ ਨਾਲ ਜੁੜੀਆਂ ਗ੍ਰਿਫਤਾਰੀਆਂ ਦੇ ਲਈ ਜਾਣਕਾਰੀ ਦੇਣ ਵਾਲਿਆਂ ਨੂੰ ਦਿੱਤਾ ਜਾਵੇਗਾ।
ਪਿਛਲੇ ਕੁਝ ਸਮੇਂ ਤੋਂ ਭਾਰਤੀ ਵਸੋਂ ਵਾਲੇ ਸ਼ਹਿਰਾਂ ਦੇ ਵਿੱਚ ਅਤੇ ਇਲਾਕਿਆਂ ਦੇ ਵਿੱਚ ਫਿਰੌਤੀ ਮੰਗਣ, ਧਮਕੀਆਂ, ਲੁੱਟ ਤੇ ਫਾਇਰਿੰਗ ਦੀਆਂ ਘਟਨਾਵਾਂ ਦੇ ਵਿੱਚ ਵਾਧਾ ਦੇਖਣ ਨੂੰ ਮਿਲਿਆ, ਜਿਸ ਕਰਕੇ ਖਾਸ ਤੌਰ ਤੇ ਪੰਜਾਬੀ ਭਾਈਚਾਰੇ ਦੇ ਵਿੱਚ ਇਸ ਦਾ ਜ਼ਿਆਦਾ ਅਸਰ ਦੇਖਣ ਨੂੰ ਮਿਲਿਆ। ਵਪਾਰੀਆਂ ਦੇ ਕਤਲ, ਘਰਾਂ ਦੇ ਉੱਤੇ ਫਾਇਰਿੰਗ ਆਮ ਗੱਲ ਹੋ ਗਈ ਹੈ। ਉਦਾਹਰਨ ਦੇ ਵਜੋਂ ਅਗਸਤ ਵਿੱਚ ਸਰੀ ਦੇ 80 ਐਵਨਿਊ ਦੇ ਉੱਤੇ ਇੱਕ ਵਪਾਰੀ ਨੂੰ ਗੋਲੀ ਮਾਰ ਦਿੱਤੀ ਗਈ ਅਤੇ ਜੁਲਾਈ ਦੇ ਵਿੱਚ ਕੈਪਸ ਕੈਫੇ ਦੇ ਉੱਤੇ ਗੋਲੀਬਾਰੀ ਹੋਈ। ਇਸ ਦੇ ਨਾਲ ਕਈ ਪਰਿਵਾਰ ਡਰੇ ਹੋਏ ਨੇ ਅਤੇ ਰਿਪੋਰਟਿੰਗ ਕਰਨ ਦੇ ਲਈ ਅੱਗੇ ਨਹੀਂ ਆ ਰਹੇ। ਕਈ ਮਾਮਲਿਆਂ ਵਿੱਚ ਹਾਲੇ ਗ੍ਰਿਫਤਾਰੀਆਂ ਵੀ ਨਹੀਂ ਹੋਈਆਂ। ਪਰ ਦੂਜੇ ਪਾਸੇ ਮੰਤਰੀ ਕ੍ਰੇਗਰ ਦਾ ਕਹਿਣਾ ਹੈ ਕਿ ਲੋਕ ਨਿਰਾਸ਼ ਨੇ, ਪਰ RCMP ਦੇ ਵੱਲੋਂ ਲਗਾਤਾਰ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਨੇ। ਸਰਕਾਰ ਦਾ ਐਲਾਨ ਹੈ ਕਿ ਇਹ ਟਾਸਕ ਫੋਰਸ ਕੰਮ ਜਾਰੀ ਰੱਖੇਗੀ ਤੇ ਅੰਤਰਰਾਸ਼ਟਰੀ ਗੈਂਗਸ ਦੇ ਨਾਲ ਨਜਿੱਠਣ ਦੇ ਲਈ ਭਾਰਤ ਅਤੇ ਹੋਰ ਦੇਸ਼ਾਂ ਤੋਂ ਸਹਿਯੋਗ ਮੰਗਿਆ ਜਾਵੇਗਾ। RCMP ਨੇ ਕਿਹਾ ਹੈ ਕਿ ਗ੍ਰਿਫਤਾਰੀਆਂ ਹੋਰ ਤੇਜ਼ ਹੋਣਗੀਆਂ। ਕ੍ਰਾਈਮ ਸਟਾਪਰਸ ਨੇ ਜਨਤਾ ਨੂੰ ਰਿਪੋਰਟ ਕਰਨ ਦੀ ਅਪੀਲ ਕੀਤੀ ਹੈ। ਇਹ task force South Asian communities ਦੇ ਲਈ ਰਾਹਤ ਦਾ ਕਾਰਨ ਬਣ ਸਕਦੀ ਹੈ, ਜੇਕਰ ਟਾਸਕ ਫੋਰਸ ਆਪਣੇ ਤੈਅ ਕੀਤੇ ਉਦੇਸ਼ਾਂ ਨੂੰ ਹਾਸਲ ਕਰ ਲੈਂਦੀ ਹੈ।